ਸਵਈਏ ਮਹੱਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ, ਜਾ ਕਾ ਇਕ ਨਾਮ ਅਛਲ ਸੰਸਾਰੇ। ਜਿਨ ਭਗਤ ਭਵ ਜਲ ਤਾਰੇ, ਸਿਮਰਹੁ ਸੋਈ ਨਾਮ ਪ੍ਰਧਾਨ। ਤਿਤ ਨਾਮ ਰਸਕ ਨਾਨਕ ਲਹਿਣਾ, ਥਪ ਥਪਿਓ ਜੇਨ ਸਰਬ ਸਿੱਧੀ। ਕਵ ਜਨ ਕਲ ਸਬੁੱਧੀ, ਕੀਰਤ ਜਨ ਅਮਰਦਾਸ ਬਿਸਤਰੀਆ।
ਬਿਸਤਰੀਆ। ਸੋ ਸੱਸੇ ਦੇ ਚਰਨ ਵਿੱਚ ਆਪ ਜੀ ਛੋਟਾ ਜਿਹਾ ਤੱਤਾ ਤੱਕ ਰਹੇ ਹੋ। ਸੋ ਇਸ ਦਾ ਉਚਾਰਨ ਜਿਵੇਂ ਆਪ ਜੀ ਨੇ ਸਰਵਣ ਕੀਤਾ ਹੈ, ਇਸੇ ਪ੍ਰਕਾਰ ਹੋਵੇਗਾ।
ਕੀ
ਕੀਰਤ ਜਨ ਅਮਰਦਾਸ ਬਿਸਤਰੀਆ।
ਕੀਰਤ ਰਵ ਕਿਰਨ ਪ੍ਰਗਟ ਸੰਸਾਰ ਹੈ, ਸਾਖਤ ਰੋਵਰ ਮਵਲ ਸਰਾ। ਉੱਤਰ ਦਖਿਣ ਹੈ ਪੁੱਬ ਅਰ ਪਸ਼ਚ
ਦੁ ਦੱਖਣ ਹੈ, ਉੱਤਰ ਦੱਖਣ ਹੈ, ਪੁਬ ਅਰ ਪਸ਼ਚਮ।
ਉੱਤਰ ਦਖਣ ਹੈ ਪੁੱਬ ਅਰ ਪਸ਼ਚਿਮ। ਜੈ ਜੈਕਾਰ ਜਪੰਥ ਨਰਾ। ਹਰ ਨਾਮ ਰਸਨ ਗੁਰਮੁਖ ਬਰਦਾਇਓ, ਉਲਟ ਗੰਗ ਪਸ਼ਚਮ ਧਰੀਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਣ, ਅਮਰਦਾਸ ਗੁਰ ਕਉ ਫੁਰਿਆ। ਸਿਮਰਹਿ ਸੋਈ ਨਾਮ ਜਖ ਅਰ ਕਿੰਨਰ, ਸਾਧਿਕ ਸਿੱਧ ਸਮਾਧ ਹਰਾ। ਸਿਮਰਹਿ ਨਖਿਅਤਰ ਅਵਰ ਧਰੂ ਮੰਡਲ, ਨਾਰਦਾਦ ਪ੍ਰਹਿਲਾਦ ਵਰਾ।
ਵਰਾ ਪੋਲਾ ਹੀ ਬੋਲਣਾ, ਵਰਾ ਨਹੀਂ ਬੋਲਣਾ। ਵਰਾ ਤੋਂ ਭਾਵ ਹੈ ਸ੍ਰੇਸ਼ਟ, ਉੱਤਮ। ਹਾਂਜੀ।
ਸਸੀਅਰ ਅਰ ਸੂਰ ਨਾਮ ਉਲਾਸ ਹੈ, ਸੈਲ ਲੋਅ ਜਿਨ ਉਧਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕਉ ਫੁਰਿਆ। ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸੇਵ ਸਨਕਾਦ ਸਮੁੱਧਰਿਆ।
ਸਮੁਧਰਿਆ, ਉਹ ਵੀ ਦੋ ਲਫ਼ਜ਼ਾਂ ਦਾ ਸੁਮੇਲ ਹੈ, ਸਾਮ ਉਧਰਿਆ। ਇਹਨਾਂ ਦੋਹਾਂ ਨੂੰ ਮਿਲਾ ਕੇ ਲਫ਼ਜ਼ ਬਣਿਆ ਸਮੁਧਰਿਆ। ਸਮ ਧਰਿਆ ਨਹੀਂ ਬਣਨਾ, ਸਮੁਧਰਿਆ ਇਉਂ ਪਾਠ ਕਰਨਾ ਹੈ ਜੀ।
ਚਵਰਾਸੀਹ ਸਿੱਧ ਬੁੱਧ ਜਿਤ ਰਾਤੇ, ਚਵਰਾਸੀਹ ਸਿੱਧ ਬੁੱਧ ਜਿਤ ਰਾਤੇ।
ਰਾਤੇ, ਰਾਤੇ ਤੋਂ ਭਾਵ ਰਤੇ ਹੋਏ, ਰਾਤੇ ਪੋਲਾ ਨਹੀਂ ਕਰਨਾ।
ਚਵਰਾਸੀਹ ਸਿੱਧ ਬੁੱਧ ਜਿਤ ਰਾਤੇ, ਅੰਬਰੀਕ ਭਵਜਲ ਤਰਿਆ। ਊਧਉ ਅਕਰੂਰ ਤਿਲੋਚਨ ਨਾਮਾ।
ਉਦਉ, ਉਦਉ ਬੋਲਣਾ ਹੈ, ਊਧੋ ਜੀ ਦਾ ਵਾਚਕ ਹੈ। ਉਦਉ ਅਕਰੂਰ ਤਿਲੋਚਨ ਨਾਮਾ।
ਊਧਉ ਅਕਰੂਰ ਤਿਲੋਚਨ ਨਾਮਾ, ਕਾਲ ਕਬੀਰ ਕਿਲਵਿਖ ਹਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਣ, ਅਮਰਦਾਸ ਗੁਰ ਕਉ ਫੁਰਿਆ। ਤਿਤ ਨਾਮ ਲਾਗ ਤੇ ਤੀਸ ਧਿਆਵਹਿ, ਜਤੀ ਤਪੀ ਸੁਰ ਮਨ ਵਸਿਆ।
ਹਾਂਜੀ, ਇਹ ਸੁਰ ਇੱਥੇ ਅਲੱਗ ਹੋਵੇਗਾ। ਜਤੀ ਤਪੀ ਸੁਰ ਮਨ ਵਸਿਆ।
ਸੋਈ ਨਾਮ ਸਿਮਰ ਗੰਗੇਵ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ।
ਗੰਗੇਵ ਪਿਤਾਮਹਿ, ਇਹ ਵੀ ਇਕੱਠਾ ਨਾਮ ਆਵੇਗਾ। ਲਫ਼ਜ਼ ਬੋਲਣ ਵਿੱਚ ਭਾਵੇਂ ਅਲੱਗ-ਅਲੱਗ ਆਉਣਗੇ। ਭੀਸ਼ਮ ਪਿਤਾਮਾ ਜੀ ਦਾ ਨਾਮ ਹੈ ਗੰਗੇਵ, ਗੰਗਾ ਦਾ ਪੁੱਤਰ ਪਿਤਾਮਾ। ਉਹ ਵੀ ਸਤਿਗੁਰੂ ਨਾਨਕ ਦੇਵ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਗੁਣਾਂ ਨੂੰ ਗਾਉਂਦਾ ਹੈ, ਪ੍ਰਮਾਤਮਾ ਦਾ ਨਾਮ ਜਪਦਾ ਹੈ।
ਸੋਈ ਨਾਮ ਸਿਮਰ ਗੰਗੇਵ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਗਰੂ ਮਤ।
ਤਿਤ ਨਾਮ ਗੁਰੂ ਗੰਭੀਰ ਗਰੂ ਅਮਤ। ਗਰੂ ਅਮਤ, ਇੱਥੇ ਗੱਗੇ ਨੂੰ ਔਂਕੜ ਨਹੀਂ। ਗਰੂ ਮਤ ਤੋਂ ਭਾਵ ਗਰਵੀ ਮਤ, ਭਾਰੀ ਬੁੱਧ, ਮਹਾਨ ਮਤ। ਸੋ ਇੱਥੇ ਆਪਾਂ ਗੁਰੂ ਨਹੀਂ ਬੋਲਣਾ, ਗਰੂ ਮਤ। ਹਾਂਜੀ।
ਤਿਤ ਨਾਮ ਗੁਰੂ ਗੰਭੀਰ ਗਰੂ ਮਤ, ਸਤ ਕਰ ਸੰਗਤ ਉਦਰੀਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਣ, ਅਮਰਦਾਸ ਗੁਰ ਕਉ ਫੁਰਿਆ। ਨਾਮ ਕਿਤ ਸੰਸਾਰ ਕਿਰਨ ਰਵ ਸੁਰ ਤਰ ਸਖ ਹੈ, ਉੱਤਰ ਦੱਖਣ ਪੁੱਬ ਦੇਸ ਪਸ਼ਚਿਮ ਜਸ ਭਖ ਹੈ।
ਉੱਤਰ ਦੱਖਣ, ਇਹਦੇ ਵਿੱਚ ਯਈਆ ਨਹੀਂ ਆਵੇਗਾ, ਦੱਖਣ ਸਿੱਧਾ ਆਪਾਂ ਬੋਲਾਂਗੇ।
ਦਖਿਣ ਦਖਿਣ ਉੱਤਰ ਦੱਖਣ ਪੁੱਬ ਦੇਸ ਪਸ਼ਚਿਮ ਜਸ ਭ ਜਸ ਭਖ ਹੈ। ਜਨਮ ਤਾ ਇਹੋ ਸਕਿਅਥ, ਜਿਤ ਨਾਮ ਹਰ ਹਿਰਦੈ ਨਿਵਾਸੈ। ਸੁਰ ਨਰ ਗਣ ਗੰਧਰਬ ਛੇ ਦਰਸ਼ਨ ਆਸਾਸੈ। ਭਲਉ ਪ੍ਰਸਿੱਧ ਤੇਜੋ ਤੇਜੋ ਤਨਉ।
ਤੇਜੋ ਤਨਾਉ, ਤੇਜ ਭਾਨ ਜੀ ਦੇ ਸਪੁੱਤਰ। ਤਨਾਉ ਤੋਂ ਭਾਵ ਹੈ ਸਪੁੱਤਰ। ਸਤਿਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਨਾਮ ਬਾਬਾ ਤੇਜ ਭਾਨ ਜੀ ਹੈ। ਤੇਜੋ ਤਨਾਉ, ਹੇ ਬਾਬਾ ਤੇਜ ਭਾਨ ਜੀ ਦੇ ਸਪੁੱਤਰ।
ਭਲਉ ਪ੍ਰਸਿੱਧ ਤੇਜੋ ਤਨਉ, ਕਲ ਜੋੜ ਕਰ ਧਿਆਇਓ। ਸੋਈ ਨਾਮ ਭਗਤ ਭਵਜਲ ਹਰਣ, ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵਹਿ ਦੇਵ ਤੇਤੀਸ, ਅਰ ਸਾਧਕ ਸਿੱਧ ਨਰ। ਨਾਮ ਖੰਡ ਬ੍ਰਹਮੰਡ ਧਾਰੇ, ਜਹ ਨਾਮ ਸਮਾਧਿਓ। ਹਰਖ ਸੋਗ ਸਮ ਕਰ ਸਹਾਰੇ। ਨਾਮ ਸਿਰੋਮਣ ਸਰਬ ਮੈਂ, ਭਗਤ ਰਹੇ ਲਿਵ ਧਾਰ। ਸੋਈ ਨਾਮ ਪਦਾਰਥ ਅਮਰ ਗੁਰ, ਤੁਸ ਦਿਓ ਕਰਤਾਰ।
ਨਾਮ ਸਰੋਮਣ ਸਰਬ ਮੈਂ, ਮੈਂ ਤੋਂ ਭਾਵ ਹੈ ਮਹਿ ਵਿੱਚ, ਸਾਰਿਆਂ ਵਿੱਚ ਪਰਮਾਤਮਾ ਦਾ ਨਾਮ ਸ਼੍ਰੋਮਣੀ ਹੈ। ਹਾਂਜੀ।
ਸਤ ਸੂਰਉ ਸੀਲ ਬਲਵੰਤ, ਸਤ ਭਾਇ ਸੰਗਤ ਸਗਨ। ਗਰੂ ਮਤ ਨਿਰਵੈਰ ਲੀਣਾ।
ਪੰਕਤੀ ਵਿੱਚ ਦੋ ਵਿਸਰਾਮ ਆਏ ਹਨ। ਸਤ ਸੂਰਉ ਸੀਲ ਬਲਵੰਤ, ਇੱਥੇ ਵਿਸਰਾਮ ਹੈ। ਸਤ ਭਾਏ ਸੰਗਤ ਸਗਨ, ਫਿਰ ਇੱਥੇ ਵਿਸਰਾਮ ਹੈ। ਗਰੂ ਅਮਤ ਜਮਕ ਹੈ, ਨਿਰਵੈਰ ਲੀਣਾ।
ਜਿਸ ਧੀਰਜ ਧੁਰ ਧਵਲ, ਧੁਜਾ ਸੇਤ ਬੈਕੁੰਠ ਬੀਣਾ। ਪਰਸਹਿ ਸੰਤ ਪਿਆਰ, ਜਿਹ ਕਰਤਾਰ ਹੈ ਸੰਜੋਗ। ਸਤਿਗੁਰੂ ਸੇਵ ਸੁਖ ਪਾਇਓ, ਅਮਰ ਗੁਰ ਕੀਤਉ ਜੋਗ। ਨਾਮ ਨਾਵਣ ਨਾਮ ਰਸ ਖਾਣ, ਅਰ ਭੋਜਨ ਨਾਮ ਰਸ। ਸਦਾ ਚਾਇ ਮੁਖ ਮਿਸ਼ਟ ਬਾਣੀ, ਧਨ ਸਤਿਗੁਰ ਸੇਵਿਓ। ਜਿਸ ਪਸਾਇ ਗਤ ਅਗਮ ਜਾਣੀ।
ਨਾਮ ਨਾਵਣ ਨਾਮ ਰਸ ਖਾਣ, ਵਿਸਰਾਮ ਹੈ ਜੀ। ਅਰ ਭੋਜਨ ਨਾਮ ਰਸ, ਫਿਰ ਵਿਸਰਾਮ ਹੈ। ਸਦਾ ਚਾਏ, ਇਹ ਯਈਏ ਨਾਲ ਇਹ ਪਾਠ ਆਇਆ ਹੈ, ਇੱਥੇ ਈੜੀ ਨੂੰ ਸਿਹਾਰੀ ਲੱਗ ਕੇ ਪਾਠ ਹੋਵੇਗਾ। ਸਦਾ ਚਾਏ ਮੁਖ ਮਿਸ਼ਟ ਬਾਣੀ।
ਧੰਨ ਸਤਿਗੁਰ ਸੇਵਿਓ, ਜਿਸ ਪਸਾਇ ਗਤ ਅਗਮ ਜਾਣੀ। ਕੁਲ ਸੰਬੂਹ ਸਮੁੱਧਰੇ, ਪਾਇਓ ਨਾਮ ਨਿਵਾਸ। ਸਕਿਆਥ ਜਨਮ ਕਲ ਉਚਰੈ, ਗੁਰ ਪਰਸਿਓ ਅਮਰ ਪ੍ਰਗਾਸ।
ਗੁਰ ਪਰਸਿਆਓ ਅਮਰ ਪ੍ਰਗਾਸ, ਕਿਉਂਕਿ ਸੱਸੇ ਦੇ ਹੇਠ ਅੱਧੇ ਜਈਏ ਦਾ ਨਿਸ਼ਾਨ ਹੈ, ਇਸ ਲਈ ਇਹ ਐੜੇ ਦੀ ਆਵਾਜ਼ ਦੇਵੇਗਾ। ਸਿਹਾਰੀ ਸੱਸੇ ਨੂੰ ਪਹਿਲਾਂ ਹੀ ਲੱਗੀ ਹੋਈ ਹੈ। ਪਰਸਿਓ ਨਹੀਂ ਬੋਲਣਾ, ਪਰਸਿਆਓ।
ਹਾਂਜੀ।
ਬਾਰਿਜ ਕਰ ਦਾਹਿਣੈ ਸਿੱਧ ਸਨਮੁਖ ਮੁਖ ਜੋਵੈ। ਰਿੱਧ ਬਸੈ ਬਾਂ ਵਾਂਗ ਜੋ ਤੀਨ ਲੋਕਾਂਤਰ ਮੋਹੈ। ਹਿਰਦੈ ਬਸੈ ਅਕਹੀਉ।
ਅਕਹੀਉ, ਕਹਿਣ ਕਥਨ ਤੋਂ ਪਰੇ ਜੋ ਪਰਮਾਤਮਾ ਹੈ। ਅਕਹੀਉ, ਅਕਹੀਓ ਨਹੀਂ ਬੋਲਣਾ, ਹੋਰ ਕਿਸੇ ਤਰੀਕੇ ਨਾਲ ਉਚਾਰਨ ਨਹੀਂ ਕਰਨਾ। ਹਿਰਦੈ ਬਸੈ ਅਕਹੀਉ।
ਹਿਰਦੈ ਬਸੈ ਅਕਹੀਉ ਸੋਇ ਰਸ ਤਿਨ ਹੀ ਜਾਤਉ। ਮੁਖਹੁ ਭਗਤ ਉਚਰੈ ਅਮਰ ਗੁਰ ਇਤ ਰੰਗ ਰਾਤਉ। ਮਸਤਕ ਨੀਸਾਣ ਸਚਉ ਕਰਮ ਕਲ ਜੋੜ ਕਰ ਧਿਆਇਓ। ਪਰਸਿਆਉ ਗੁਰੂ ਸਤਿਗੁਰ ਤਿਲਕ ਸਰਬ ਇਛ ਤਿਨ ਪਾਇਓ।